ਉੱਥੇ ਬੈਠ ਬੈਠ ਕੰਨ ਦੇ ਆ ਗੰਦ ਪਾਉਂਦਾ ਇੱਥੇ।
ਉਹਨੂੰ ਵੀ ਲੜਵਾ।
ਹਰਜਾਨਾ ਕੌਣ ਭਰੂਗਾ ਇਹਦਾ? ਤੂੰ ਆਇਆ ਉਰੇ, ਕੌਣ ਭਰੂਗਾ ਹਰਜਾਨਾ? ਹੈ
ਮੇਰੇ ਤੋਂ ਹੋ ਗਈ ਗਲਤੀ, ਮੇਰੇ ਤੋਂ
ਹਰਜਾਨਾ ਕੌਣ ਭਰੂਗਾ?
ਮੇਰੇ ਕੋਲ ਪੈਸੇ ਵੀ ਨਹੀਂ ਅੱਜ, ਪੈਸੇ ਵੀ ਨਹੀਂ।
ਹੈ
ਚਲੋ ਮੈਂ
ਕਰਾਨਾ ਤੈਨੂੰ ਅੰਦਰ ਕਰਾਨਾ, ਖੜ ਜਾ, ਫਿਰ ਫਿਰ ਭਰੇਗਾ ਪੈਸੇ ਆਪੇ ਤੂੰ।
ਚਲੋ ਹਜ਼ਾਰ ਦੋ ਹਜ਼ਾਰ ਮੇਰੇ ਤੋਂ ਲੈ ਲਾ।
ਹਜ਼ਾਰ ਦੋ ਹਜ਼ਾਰ ਤਾਂ ਉਰੇ ਖੋਲਿਆ ਹੋਇਆ ਸਾਰਾ ਹੈ।
ਅੱਜ ਤੋਂ ਬਾਅਦ
ਹਜ਼ਾਰ ਦੋ ਹਜ਼ਾਰ ਗੰਦ ਖਾਨਾ ਖੋਲਿਆ ਹੋਇਆ ਹੈ।
ਮੈਂ ਤਾਂ ਇੰਨੇ ਬੁਲਾਇਆ, ਇੰਨੇ ਬੁਲਾਇਆ।
ਇਹਨੇ ਬੁਲਾਇਆ, ਤੈਨੂੰ ਵੀ ਨਹੀਂ ਦਿਖਿਆ ਹੈਗਾ ਹੁਣ। ਇਹਨੇ ਬੁਲਾਇਆ, ਚੁੱਪ ਕਰਕੇ ਬੈਠ ਜਾ ਉਰੇ, ਬੁਲਾਣਾ ਪੁਲਿਸ ਵਾਲਿਆਂ ਨੂੰ ਨਹੀਂ ਦੇਖ
ਨਾ ਨਾ
ਉਹਨਾਂ ਨੂੰ ਨਾ ਬੁਲਾਇਓ, ਮੈਨੂੰ ਘਰੋਂ ਕੱਢ ਦੇਣਗੇ।
ਨਾ ਬੁਲਾਣਾ ਤੇਰੇ ਵੀ ਘਰ ਵਾਲੇ ਨੂੰ ਸੌਂਦਾ, ਖੜ ਜਾ ਤੂੰ, ਮੈਂ ਕਰਦਾ ਫੋਨ ਹੁਣ।
ਨਹੀਂ, ਮੈਨੂੰ ਘਰੋਂ ਕੱਢਣਗੇ, ਪਲੀਜ਼ ਐ ਨਾ ਕਰੋ।
ਮੇਰੇ ਕੋਲ ਤਾਂ ਭਰਾਵਾ ਇੰਨੇ ਕੁ ਪੈਸੇ ਲੈ ਲਾ, ਹੋਰ ਦੱਸ।
ਚੁੱਪ ਕਰਤਾ ਤੂੰ
ਹਾਏ।
ਲੈ
ਤੂੰ ਹਜ਼ਾਰ ਰੁਪਏ ਦੇ ਰਿਹਾ ਉਰੇ, ਉਹ ਖੋਲਿਆ ਹੋਇਆ ਉਰੇ ਹੈ। ਬਾ ਹੋਰ ਕੁਛ ਨਹੀਂ, ਤੂੰ ਬਹਿ ਜਾ ਉਰੇ ਚੁੱਪ ਕਰਕੇ।
ਲੈ ਭਰਾ, ਲੈ ਭਰਾਵਾ, ਵਾ ਮੇਰੇ ਕੋਲ
ਉਰੇ ਬਹਿ ਜਾ ਚੁੱਪ ਕਰਕੇ।
ਤਾਂ ਵੀਰੇ, ਮੇਰੇ ਤੋਂ ਹੋ ਗਈ ਗਲਤੀ।
ਗਲਤੀ ਕਰਨਾ ਪਿਆ ਤੂੰ ਭੈਣ ਚੋਦ।
ਵੀਡੀਓ ਬਣਾ
ਨਹੀਂ,
ਬਣਾ ਇਹਦੀ ਵੀ ਪਾਵਾਂਗੇ ਇਹਦੀ, ਦੋਨਾਂ ਦੀ ਬਣਾ।
ਵੀਰੇ।
ਬਹਿ ਜਾ ਤੂੰ।
ਨਾ ਵੀਰੇ, ਮੇਰੇ ਮੈਂ ਤਾਂ
ਕਿਉਂ ਨਾ ਬਣਾਵਾਂ ਵੀਡੀਓ?
ਕਹਿੰਦਾ ਮੇਰੀ ਵੀਡੀਓ ਨਾ ਬਣਾ, ਮੇਰੇ ਤੋਂ ਗਲਤੀ ਹੋ ਗਈ।
ਤੇਰੇ ਭੇਜਾਂਗੇ ਮੁੰਡਿਆਂ ਨੂੰ, ਭੇਜਾਂਗੇ ਤੇਰੀ ਵੀਡੀਓ ਭੇਜਾਂਗੇ ਤੇਰੇ ਘਰਦਿਆਂ ਨੂੰ ਵੀ ਆਹ ਕੰਮ ਦੇਖ ਲਓ, ਇਹ ਕੰਮ ਕਰਦਾ ਤੁਹਾਡਾ ਇੱਥੇ ਆ ਕੇ।
ਮੈਂ ਮੇਰੇ ਅੱਜ ਤੋਂ ਅੱਜ ਤੋਂ ਬਾਅਦ ਵੀਰੇ ਮੈਂ ਬਖਸ਼ਾ ਪਿੰਡ ਬਖਸ਼ਾ ਬਖਸ਼ਾ।
ਕਿੱਥੇ ਰਹਿੰਦਾ ਤੂੰ? ਕਿੱਥੇ ਰਹਿੰਦਾ ਦੱਸ, ਕਿੱਥੇ ਰਹਿੰਦਾ ਹੈ? ਬਖਸ਼ੀਵਾਲ।
ਹਾਂ,
ਫੋਨ ਨੰਬਰ ਦੇ ਆਪਣੇ ਮੁੰਡੇ ਦਾ
ਹੈ ਨਹੀਂ ਮੁੰਡਾ ਮੇਰਾ ਬਾਹਰ ਬਾਹਰ ਆ, ਹੈ ਹੈ ਨਹੀਂ ਨੰਬਰ ਉਹਨਾਂ ਕੋਲ ਵੀ।
ਹੈ, ਘਰ ਵਾਲੀ ਦਾ ਦੇ ਨੰਬਰ ਕਿਸੇ ਦਾ। ਇਹ ਤੇਰੇ ਕੋਲ ਹੀ ਹੈ ਨੰਬਰ ਕੱਲਾ।
ਮੇਰੇ ਕੋਲ ਵੀਰੇ, ਮੇਰੀ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਮੇਰੇ ਤੋਂ ਪੈਰੀ ਪੈਣਾ।
ਉੱਥੇ ਬਹਿ ਜਾ ਚੁੱਪ ਕਰਕੇ, ਨਹੀਂ ਤਾਂ ਹੋਰ ਸਿੱਟੂਗਾ ਮੈਂ। ਸਾਲਾ ਲੱਗਿਆ ਸਾਲਾ ਆਪਣੀ ਦਾੜੀ ਦਾ ਖਿਆਲ ਦੇਖ ਲੈ, ਤੇਰੇ ਕੁੜੀਆਂ ਵਰਗੀ ਆ ਉਹ।
ਚਲੋ ਅੱਜ ਤੋਂ ਬਾਅਦ ਗਲਤੀ, ਅੱਜ ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਊਗਾ।
ਮੈਂ ਤੇਰੇ ਪਿੱਛੇ ਪਿੱਛੇ ਆ ਰਿਹਾ ਕੱਦਾ, ਉਧਰੋਂ ਦੀ ਮੋਟਰਸਾਈਕਲ ਤੇਰੇ ਨਾਲ ਪਿੱਛੇ ਪਿੱਛੇ ਲਾ ਕੇ ਜੀ ਮੈਂ। ਮੈਨੂੰ ਤਾਂ ਸ਼ੱਕ ਹੋਇਆ ਤੂੰ ਇੱਧਰੋਂ ਉਰੇ ਕੇ ਇੱਥੇ ਖੜਿਆ ਆ ਕੇ ਮੋਟਰਸਾਈਕਲ ਲੈ ਕੇ। ਕੀ ਕਰਦਾ ਆਇਆ ਸੀ ਇੱਥੇ ਤੂੰ?
ਮੈਂ ਤਾਂ ਇਹਨੇ ਬੁਲਾਇਆ ਸੀ
ਇਹਦੀ ਵੀ ਵਿੱਚ ਹੀ ਬਣੀ ਆ ਹੁਣ ਵੀਡੀਓ, ਦੋਨਾਂ ਦੀ ਆ।
ਹੁਣ ਦੋਨਾਂ ਦੀ ਬਣੂਗੀ ਵੀਡੀਓ,
ਦੋਨਾਂ ਦੀ ਬਣੀ ਆ ਹੁਣ। ਇਹਨੇ ਕਿਹੜਾ ਮੈਨੂੰ ਦੱਸਿਆ ਵੀ ਐਂ ਕਰਕੇ।
ਦੋਨਾਂ ਦੀ ਬਣਾ ਇਹਨਾਂ ਦੀ ਵੀਡੀਓ।
ਵੀਰੇ। ਮੇਰੇ ਤੋਂ ਅੱਜ ਤੋਂ ਬਾਅਦ ਮੈਂ ਮੈਂ ਇਹ ਕੰਮ
ਤੈਨੂੰ ਤੈਨੂੰ ਤਾਂ
ਅੱਜ ਤੋਂ
ਛੱਡਤਾ, ਛੱਡਤਾ ਅੱਜ ਤੋਂ ਬਾਅਦ।
ਛੱਡਤਾ। ਅੱਜ ਕਿਉਂ ਆਇਆ ਸੀ ਫਿਰ?
ਮੈਂ ਤਾਂ ਇਹਨੇ ਬੁਲਾਇਆ, ਮੈਂ ਤਾਂ ਹੁੰਦਾ ਨਹੀਂ, ਇਹਨੇ ਬੁਲਾਇਆ ਮੈਨੂੰ।
ਤੇਰਾ ਆਪਣਾ ਦਿਮਾਗ ਨਹੀਂ ਹੈਗਾ।
ਚਲੋ ਗਲਤੀ ਹੋ ਜਾਂਦੀ ਬੰਦੇ ਤੋਂ, ਇਨਸਾਨ।
ਗਲਤੀ ਹੋ ਗਈ, ਗਲਤੀ ਹੋ ਗਈ।
ਅੱਜ ਤੋਂ ਬਾਅਦ ਮੇਰੇ ਤੋਂ ਗਲਤੀ ਹੋ ਜੂ, ਜਿੱਥੇ ਮਰਜ਼ੀ ਖੜ ਜਾ।
ਹਰਜਾਨਾ ਭਰ ਜਾ,
ਮੇਰੇ ਕੋਲ ਤਾਂ ਆ ਪਿਆ ਭਰਾਵਾ, ਲੈ ਨਹੀਂ ਲੱਖ ਲੱਖ ਨਹੀਂ ਨਹੀਂ ਨਹੀਂ, ਬਸ ਮੇਰੇ ਕੋਲ ਆ ਪਏ ਨੇ।
ਲੱਖ ਰੁਪਏ ਦੇ ਕੇ ਜਾ, ਇੱਥੇ ਰੱਖ ਕੇ ਜਾ। ਉੱਥੇ ਬੈਠ ਚੁੱਪ ਕਰਕੇ। ਹੁਣ ਬਣਾਉਣੇ ਪੁਲਿਸ ਜੀ, ਉੱਥੇ ਭਰਨੇ ਭਰੂਗਾ ਪੈਸੇ, ਫਿਰ ਪਤਾ ਲੱਗੂ ਤੈਨੂੰ।
ਨਹੀਂ ਨਹੀਂ
ਉੱਥੇ ਬਹਿ ਜਾ ਚੁੱਪ ਕਰਕੇ, ਬਹਿ ਜਾ, ਹੋਰ ਸੁੱਟੂ
ਭੈਣੇ, ਨਾ ਬਣਾ ਵੀਡੀਓ।
ਮੇਰੇ ਵੀ ਘਰ ਵਾਲਾ ਮੈਨੂੰ ਵੀ ਫਿਰ ਮੈਨੂੰ ਮੈਂ ਵੀ ਫਸੂਗੀ ਫਿਰ ਇਹ ਮੈਨੂੰ ਦਬਕੀ ਦੇ ਰਹੇ ਨੇ।
ਬਣਾ ਸੋਨਾ, ਨਹੀਂ ਤਾਂ ਮੈਂ ਦੱਸੂਗਾ ਤੇਰੇ ਘਰ ਵਾਲੇ ਨੂੰ ਵੀ ਦੱਸੂਗਾ।
ਵੀਰੇ, ਅੱਜ ਅੱਜ ਗਲਤੀ ਹੋ ਗਈ, ਮੇਰੇ ਤੋਂ ਮਾਫ ਕਰ ਦੇ, ਮੇਰੇ ਤੋਂ ਪੈਰੀ ਹੱਥ ਪੱਗ ਰਖਾ ਦੇ ਵੀਰੇ।
ਉੱਥੇ ਬਹਿ ਜਾ, ਨਹੀਂ ਤਾਂ ਹੋਰ ਸੁੱਟੂਗਾ।
ਮੇਰੇ
ਬਹਿ ਜਾ ਉੱਥੇ ਚੁੱਪ ਕਰਕੇ।
ਨਾ ਬਣਾ ਕੁੜੀ ਵੀਡੀਓ, ਤੂੰ ਵੀ ਨਾਲ ਰਲੀ ਹੋਈਆਂ ਮੈਨੂੰ ਲੱਗਦਾ।
ਤੈਨੂੰ ਨਹੀਂ ਦਿਖਦਾ ਸੀਗਾ। ਬੁਲਾਣਾ ਹੁਣੇ ਖੜ ਜਾ, ਕਰਦਾ ਥਾਣੇ 'ਚ ਫੋਨ ਮੈਂ ਬੁਲਾਣਾ ਹੁਣ। ਜਾ ਬਹਿ ਜਾ, ਉਰੀ ਬਹਿ ਜਾ, ਅੰਦਰੇ ਬਹਿ ਜਾ ਤੂੰ।
ਵੀਰੇ
ਹੁਣ ਮੈਂ ਤੈਨੂੰ ਜਾਣਦਾ।
ਨਹੀਂ ਨਹੀਂ, ਮੈਂ ਜਾਂਦਾ ਨਹੀਂ ਤੇਰੀ ਵੀਰੇ, ਨਹੀਂ ਜਾਂਦਾ ਹੁਕਮ ਤੋਂ, ਤੇਰੇ ਹੁਕਮ ਤੋਂ ਕਰ ਨਹੀਂ
ਤੂੰ ਇੱਥੇ ਬਹਿ ਜਾ, ਬਹਿ ਜਾ ਉਰੇ।
ਨਹੀਂ, ਤੇਰੇ ਹੁਕਮ ਤੋਂ ਕਰ ਨਹੀਂ।
ਹਰਜਾਨਾ ਭਰ ਜਾ ਫਿਰ।
ਮੇਰੇ ਕੋਲ ਨਹੀਂ ਮੇਰਾ।
ਕੁਛ ਨਹੀਂ ਕਰਦਾ ਹੈਗਾ ਮੈਂ, ਹਰਜਾਨਾ ਭਰ ਜਾ।
ਚੱਲ ਮੇਰੇ ਤੋਂ ਲੈ ਲਈ, ਚੱਲ ਮੈਂ ਤਾਂ ਕਰ ਦੇਣਾ ਕੋਈ ਹਿੱਲਾ ਪੈਸੇ ਦਾ।
ਹਿੱਲਾ ਕੀ ਕੀ ਹਿੱਲਾ ਹੈ?
ਦੱਸ ਕਿੰਨੇ ਲੈਣੇ, ਕਿੰਨੇ?
ਲੱਖ ਹਜ਼ਾਰ ਲੱਖ ਰੁਪਏ ਦੇ ਕੇ ਜਾ।
ਹੁਣ ਤਾਂ ਹੈ ਨਹੀਂ, ਫਿਰ ਮੈਂ ਕਰ ਦੇਣਾ।
ਮੈਨੂੰ ਕੁਛ ਨਹੀਂ ਪਤਾ ਹੈਗਾ, ਮੈਂ ਜਾਣ ਚੱਲਿਆ ਥਾਣੇ ਨਹੀਂ ਤਾਂ। ਇੱਥੇ ਪੈਸੇ ਰੱਖ ਜਾ, ਲੰਘ ਜਾ, ਲੰਘ ਜਾ, ਪੈਸੇ ਰੱਖ ਜਾ।
ਮੇਰੇ ਕੋਲ ਇਸ ਟਾਈਮ ਹੈ ਨਹੀਂ ਨਾ ਹੁਣ। ਚੱਲ ਐਂ- ਚੱਲ ਮੇਰੇ ਨਾਲ ਆ ਇਹ ਗੱਲ ਆ ਨਹੀਂ ਨਹੀਂ, ਆ ਲੈ ਲਾ ਮੈਂ ਜਿਹੜੇ ਹੋ- ਹੋਰ ਆ ਮੈਂ ਕਰ ਦਿੰਦਾ।
ਉਰੇ ਉਹ ਖੋਲ, ਮੈਂ ਹੋਰ ਸਿੱਟੂਗਾ। ਅਸੀਂ ਉਰੇ ਨੰਗ ਮਲੰਗ ਨਹੀਂ ਹੈਗੇ, ਤੂੰ ਹਜ਼ਾਰ ਰੁਪਏ ਦੇ ਕੇ ਜਾ ਰਿਹਾ ਉਰੇ। ਆ ਲੈ ਜਾ।
ਚੱਲ ਤੂੰ ਮੇਰੇ ਨਾਲ ਹੈਂ
ਇੱਥੇ ਲੱਖ ਰੁਪਏ ਰੱਖ ਜਾ, ਇੱਥੇ ਰੱਖ ਜਾ, ਫਿਰ ਬਹਿ ਜਾ ਇੱਥੇ।
ਉਰੇ ਲਾ ਕੇ ਨਹੀਂ ਗਾ ਵੀਰੇ ਮੇਰੇ ਕੋਲ।
ਵੀਡੀਓ ਬਣ ਰਹੀ ਹੈ ਤੇਰੀ।
ਭੈਣੇ, ਨਾ ਵੀਡੀਓ ਬਣਾ ਦੱਸ।
ਅੜ ਜਾ, ਕਿਉਂ ਬਣਾਈ ਜਾਂਦੀ ਆ ਕੁੜੀ?
ਮੇਰੇ ਘਰ ਵਾਲਾ ਮੈਨੂੰ ਕੱਢੂ ਫਿਰ ਜੇ ਨਾ ਬਣਾਈਏ। ਹੁਣ ਮੈਨੂੰ ਮੇਰੇ ਤੇ ਇਲਜ਼ਾਮ ਲਾ ਰਹੇ
ਤੂੰ ਵੀ ਨਾਲ ਹੀ ਰਲੀ ਹੋਈ ਹੈ।
ਤੈਨੇ ਕਿਉਂ ਬੁਲਾਇਆ ਤੁਹਾਨੂੰ?
ਇਹ ਫਿਰ ਮੈਨੂੰ ਬਣਾ।
ਕਿਉਂ ਬੁਲਾਇਆ ਤੈਨੇ ਉਰੇ ਇਹਨਾਂ ਨੂੰ?
ਮੈਨੂੰ ਕੀ ਪਤਾ ਸੀ ਵੀ ਇਹ ਕੰਮ ਕਰਨਗੇ।
ਮੈਂ ਇਹਨੇ ਬੁਲਾਇਆ ਮੈਨੂੰ, ਮੈਨੂੰ ਇਹਨੇ ਬੁਲਾਇਆ ਵਾ, ਇਹਨੂੰ ਇਹਨੇ ਬੁਲਾਇਆ।
ਪਰਾਂ ਹੋ ਜਾ ਭਾਈ ਇੱਧਰ।
ਮੈਨੂੰ ਕੀ ਪਤਾ ਸੀ।
ਤੇਰਾ ਭੈਣ ਵਾਲਾ ਦਿਮਾਗ ਨਹੀਂ ਸੀਗਾ
ਮੈਨੂੰ ਕੀ ਪਤਾ ਵੀ ਇਦਾਂ ਕਰੂਗੀ ਇਹ।
ਇਤਨਾ ਕਰੂਗੀ ਇਹ। ਇਹ ਕੁੜੀਆਂ ਵਰਗੀ ਆ, ਉਹ ਦੇਖ ਤਾਂ ਸਹੀ ਹੈ ਪਹਿਲਾਂ।
ਚੱਲ ਮੇਰੇ ਤੋਂ ਗਲਤੀ ਹੋ ਗਈ,
ਗਲਤੀ ਹੋ ਗਈ ਤੇਰੇ ਤੋਂ ਵੱਡੇ ਤੋਂ।
ਅੱਜ ਤੋਂ ਮੇਰੇ ਤੋਂ ਗਲਤੀ ਹੋ ਗਈ। ਮੇਰਾ ਪੈਰੀ ਹੱਥ ਰਖਾ ਦੋ, ਮੇਰਾ ਭਰਾ ਬਣ ਕੇ, ਮੇਰਾ ਮੇਰਾ ਭਰਾ ਬਣ ਕੇ, ਮੇਰਾ ਭਰਾ ਬਣ ਕੇ।
ਪੱਗ ਪੁੱਗ ਜਿਹੀ ਨਾ ਰੱਖ ਮੇਰੇ ਪੈਰਾਂ 'ਚ ਭਰਾ ਬਣ ਕੇ।
ਫੋਨ ਉਹ ਲਿਆ ਉਹਨੂੰ ਫੋਨ ਕਰਦੇ ਜਿਹਨੇ ਘਰ ਜਿਹਨੂੰ ਮੈਂ ਲਾਇਆ।
ਮੈਨੂੰ ਤੂੰ ਮੈਂ ਕਿਉਂ ਕਰਾਂ? ਮੇਰਾ ਵੀਰ ਬਣ ਕੇ, ਮੈਨੂੰ ਗਲਤੀ ਹੋ ਗਈ।
ਤੈਨੂੰ ਕਰਾਉਣਾ ਹੁਣੇ, ਖੜ ਜਾ ਤੂੰ, ਮੈਂ ਕਰਦਾ ਪੁਲਿਸ ਵਾਲਿਆਂ ਨੂੰ ਫੋਨ।
ਨਹੀਂ, ਮੇਰੇ ਗਲਤੀ,
ਨਾ ਉਹਨਾਂ ਨੂੰ ਫੋਨ ਨਾ ਕਰਿਓ, ਮੈਨੂੰ ਕੱਢ ਦੇਣਗੇ ਘਰੋਂ।
ਮੈਨੂੰ ਕਹਿੰਦਾ ਗਲਤੀ ਹੋ ਗਈ ਯਾਰ, ਮੇਰੇ ਤੋਂ ਬਖਸ਼ ਲਾ। ਮੇਰੇ ਤੋਂ ਜਿਹੜੇ ਪੈਸੇ ਲੈਣੇ, ਚੱਲ ਮੈਂ ਤਾਂ ਬੈਂਕ 'ਚ ਚੱਲ ਬੈਂਕ 'ਚ ਕਢਾ ਦੂੰਗਾ।
ਦੇ ਲੱਖ ਰੁਪਏ ਦੇ ਮੈਨੂੰ, ਦੇ ਚੱਲ।
ਚੱਲ ਬੈਂਕ 'ਚ ਬੈਂਕ 'ਚ ਕਢਾ ਦੂੰਗਾ, ਹੋਰ ਦੱਸ।
ਆ ਤਾਂ ਫੜਾ।
ਉਹ ਭੈਣ ਪਾਇਆ ਤੈਨੇ ਉਰੇ।
ਚਲੋ ਬੈਂਕ 'ਚ ਕਢਾਉਣਾ, ਚੱਲ ਤੁਰ ਆ ਮੇਰੇ ਨਾਲ।
ਹਾਂ, ਕਿਹੜੇ ਬੈਂਕ 'ਚ?
ਹਾਂ, ਆਪਣੇ ਆ ਸਰਹੰਦ ਰੋਡ ਤੇ ਵੀ ਆ ਤਾਂ ਆਪਣੇ ਆਪਣੇ ਕਿਹੜਾ ਭਾ ਨਹੀਂ, ਏਟੀਐਮ ਕਾਰਡ ਨਹੀਂ ਹੈਗਾ।
ਕਿਹੜੇ ਬੈਂਕ 'ਚ? ਏਟੀਐਮ ਕਾਰਡ ਹੈਗਾ? ਹਾਂ, ਕਿੰਨੇ ਪੈਸੇ ਅਕਾਊਂਟ 'ਚ
ਏਟੀਐਮ ਹੋਣਾ ਡੇਢ ਕੁ ਲੱਖ, ਡੇਢ ਕੁ ਲੱਖ ਵੀ ਬੈਂਕ 'ਚ ਉਰੇ ਤਾਂ ਮੇਰੇ ਕੋਲ ਜਾ ਕੇ ਚੱਲ ਕਢਾ ਲੈ।
ਹੈ? ਫਿਰ ਤੂੰ ਤਾਂ ਕਹਿੰਦਾ ਮੇਰੇ ਕੋਲ ਹੈ ਨਹੀਂ।
ਚੱਲ ਤੂੰ ਆ ਲੈ ਚੱਲ।
ਹਰਜਾਨਾ ਰੁਜਨਾ ਨਾ ਮੈਨੂੰ ਦੇ, ਹਰਜਾਨਾ ਦੇ।
ਚਲੋ ਫਿਰ ਕਢਾ ਦਿੰਦੇ ਹੋਰ ਦੇ।
ਉਹਦੇ ਘਰ।
ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕੀ ਮਾਮਲਾ ਹੋਇਆ ਪੂਰਾ ਇਹ ਜਿਹੜੀ ਤੁਹਾਨੂੰ?
ਮਾਮਲਾ ਜੀ, ਇਹਨਾਂ ਨੇ ਮੈਨੂੰ ਉੱਥੇ ਅੰਦਰ ਬੰਦ ਕਰ ਲਿਆ, ਮੇਰੇ ਤੋਂ ਪੈਸੇ ਮੰਗੇ ਆ। ਫਿਰ ਮੈਂ ਇੱਥੋਂ ਅਹ, ਪੈਸੇ ਮੈਂ ਕਿਹਾ ਮੇਰੇ ਬੈਂਕ 'ਚ ਪਏ ਆ ਭਾਦਸੋਂ ਰੋਡ 'ਤੇ, ਮੈਂ ਉੱਥੋਂ ਲੱਖ ਰੁਪਈਆ ਕਢਾ ਕੇ ਦਿੰਦਾ। ਇੱਕ ਜਨਾਨੀ ਮੇਰੇ ਪਿੱਛੇ ਬਹਿ ਗਈ ਬਹਿ ਗਈ ਆ, ਦੂਜੀ ਜਨਾਨੀ ਤੇ ਬੰਦਾ ਆਪਣਾ ਮੋਟਰਸਾਈਕਲ ਲੈ ਕੇ, ਮੈਂ ਹੌਲੀ ਹੌਲੀ ਮੋਟਰਸਾਈਕਲ ਲੈ ਕੇ ਜਾ ਰਿਹਾ। ਜਿੱਥੋਂ ਭਾਦਸੋਂ ਤੋਂ ਪਟ- ਅਹ ਭਾਦਸੋਂ ਸੜਕ ਮੁੜਦੀ, ਉੱਥੋਂ ਜਾ ਕੇ ਮੈਂ ਮੋਟਰਸਾਈਕਲ ਆਪਣਾ ਦਬਾ ਲਿਆ। ਮੈਂ ਥਾਣੇ ਬਖਸ਼ ਵਾਲੇ ਮੋਟਰਸਾਈਕਲ ਦਬਲ ਕੇ ਵਾੜ ਲਿਆ, ਤਾਂ ਉੱਥੇ ਉਹ ਜਨਾਨੀ ਜਿਹੜੀ ਆ ਤੇ ਬੰਦਾ ਦੋਨੇ ਮੋਟਰਸਾਈਕਲ ਪਿੱਛੇ ਵਾ- ਵਾਪਸ ਭੱਜ ਲਏ ਆ, ਤੇ ਪੁਲਿਸ ਵਾਲੇ ਨੇ ਆ ਕੇ ਠੇਕੇ ਦੇ ਕੋਲੋਂ ਇਹਨਾਂ ਨੂੰ ਫੜਿਆ। ਫੜ ਕੇ ਉੱਥੇ ਥਾਣੇ ਲੈ ਗਏ ਆ। ਥਾਣੇ 'ਚ ਜਾ ਕੇ ਪੁੱਛਗਿੱਛ ਕੀਤੀ ਗਈ ਆ ਤੇ ਇਹ ਮਸਲਾ ਸਾਰਾ ਹੈਗਾ ਤਿਰਪੜੀ ਥਾਣੇ ਦਾ, ਤੇ ਉਹਨਾਂ ਨੂੰ ਛੱਡ ਦਿੱਤਾ ਉਸ ਤੋਂ ਬਾਅਦ। ਤੇ ਪੰਦਰਾਂ ਹਜ਼ਾਰ ਰੁਪਇਆ ਮੇਰੇ ਤੋਂ ਦਵਾਉਣ ਵਾਸਤੇ ਉਹਨਾਂ ਨੂੰ ਵੀ ਤੇਰੀ ਇੱਜ਼ਤ ਨਾ ਖਰਾਬ ਹੋਵੇ, ਤੇ ਮੇਰੇ ਤੋਂ ਰਾਜੀ ਬੰਦੇ 'ਚ ਲਿਖ ਲਿਆ। ਉਸ ਤੋਂ ਬਾਅਦ ਪੰਦਰਾਂ ਹਜ਼ਾਰ ਰੁਪਇਆ ਮੈਂ ਕਾਲੇ ਡੇਅਰੀ ਵਾਲੇ ਨੂੰ ਦੂਜੇ ਦਿਨ ਦੇ ਗਿਆ, ਤੇ ਇੱਕ ਵਜੇ ਇਹਨਾਂ ਨੇ ਵੀਡੀਓ ਮੇਰੀ ਵਾਇਰਲ ਕਰਤੀ ਆ। ਇਹ ਵਾਇਰਲ ਕੀਤੀ ਆ ਵੀਡੀਓ ਮੁਨਸ਼ੀ ਨੇ, ਅਮਨਦੀਪ ਨੇ।
ਕਿਹੜੇ ਥਾਣੇ 'ਚ ਲੱਗਿਆ ਹੋਇਆ?
ਇਹ ਥਾਣੇ ਸ- ਬਖਸ਼ੀ ਵਾਲਾ ਜੀ।
ਅੱਛਾ ਜੀ।
ਇਹ ਵਿੱਕੀ ਵਿਕਰਮਜੀਤ ਮੁੰਡਾ ਵਿੱਕੀ ਵਿੱਕੀ ਆ ਫਤਿਹਪੁਰ ਦਾ, ਪਿੰਡ ਬਖਸ਼ੀ ਵਾਲੇ ਦਾ। ਉਹ ਨ- ਨਸ਼ੇ ਦਾ ਕੰਮ ਕਰਦਾ। ਮੈਂ ਉਹ 'ਤੇ ਕਈ ਵਾਰੀ ਦਰਖਾਸਤਾਂ ਦਿੱਤੀਆਂ ਨਸ਼ੇ ਦੀਆਂ, ਲੇਕਿਨ ਕਾਰਵਾਈ ਕੋਈ ਨਹੀਂ ਹੋਈ ਅਜੇ ਤੱਕ।
ਅੱਛਾ।
ਉਲਟਾ ਮੈਨੂੰ ਕਹਿੰਦੇ ਆ ਵੀ ਤੂੰ ਦਰਖਾਸਤਾਂ ਨਾ ਦੇ। ਤੇ ਉਹਦੇ ਕੋਲ ਇਸ ਟਾਈਮ ਪੰਜ ਗੱਡੀਆਂ, ਜਦੋਂ ਕਿ ਉਹਦੇ ਫਾਦਰ ਕੋਲ ਹੈਗੇ ਆ ਆਪਣੇ ਡੇਢ ਕਿੱਲਾ ਜ਼ਮੀਨ।
ਜਿਹੜਾ ਤੁਹਾਨੂੰ ਬਲੈਕਮੇਲ ਕਰਨ ਦਾ ਮਾਮਲਾ ਹੈ, ਕਿੰਨੇ ਪੈਸੇ ਦੀ ਮੰਗ ਹੋਈ ਸੀ?
ਇਹ ਪਹਿਲਾਂ ਪੰਜ ਲੱਖ, ਫਿਰ ਇੱਕ ਲੱਖ ਤੱਕ।
ਫਿਰ ਕਿੰਨੇ ਚ ਆਏ? ਫਿਰ ਇੱਕ ਲੱਖ ਦੇਣ ਲਈ ਤੁਸੀਂ ਉਹਨਾਂ ਨੂੰ ਨਿਕਲੇ ਸੀ ਉਦੋਂ?
ਹਾਂ, ਮੈਂ ਮੈਂ ਕਿਹਾ ਵੀ ਹੁਣ ਕਿਸੇ ਤਰੀਕੇ ਨਾਲ ਮੈਂ ਅੰਦਰੋਂ ਨਿਕਲਾਂ।
ਫਿਰ ਤੁਸੀਂ ਘੇਰਾ ਪਵਾਇਆ ਇਹਨਾਂ ਨੂੰ?
ਹਾਂਜੀ।
ਹੁਣ ਫਿਰ ਤੁਹਾਡੀ ਵੀਡੀਓ ਕਿਹਨੇ ਵਾਇਰਲ ਕਰਤੀ ਹੈ ਜਿਹੜੀਆਂ ਵੀਡੀਓ?
ਇਹ ਇਹ ਵੀਡੀਓ ਮੁਨਸ਼ੀ ਨੇ ਦਿੱਤੀ ਆ ਆਪਣੇ ਵਿੱਕੀ ਨੂੰ।
ਹੂੰ।
ਇਹ ਜਿਹੜਾ ਵਿਕਰਮਜੀਤ ਸਿੰਘ, ਇੱਕ ਜਸਵਿੰਦਰ ਸਿੰਘ ਜਿਹੜਾ ਪੁਰਾਣਾ ਸਰਪੰਚਣੀ ਦੇ ਘਰ ਵਾਲਾ।
ਹੂੰ। ਜਦ ਕਿ ਇਹ ਵੀਡੀਓ ਵਾਇਰਲ ਕਰਨ ਤੋਂ ਰੋਕਣ ਲਈ ਤੁਸੀਂ ਪੈਸੇ ਕਿੰਨੇ ਦਿੱਤੇ?
ਪੰਦਰਾਂ ਹਜ਼ਾਰ ਰੁਪਇਆ।
ਉਹ ਕਿਹਨੂੰ ਦਿੱਤੇ?
ਉਹ ਆਪਣੇ ਅਹ, ਅਹ, ਉੱਥੇ ਥਾਣੇਦਾਰ ਸੀ ਖਾਨ ਸਾਹਿਬ, ਉਹਨਾਂ ਨੇ।
ਉਹਨਾਂ ਨੇ ਕਿਹਾ ਸੀਗਾ?
ਹਾਂਜੀ।
ਪੁਲਿਸ ਵਾਲਿਆਂ ਨੇ?
ਪੁਲਿਸ ਵਾਲੇ ਕਹਿੰਦੇ ਵੀ ਆਪਣੀ ਇੱਜ਼ਤ ਦਾ ਮਸਲਾ।
ਤੇ ਉਹ ਤੋਂ ਬਾਅਦ ਇਹ ਬੰਦੇ ਵੀ ਛੱਡਤੇ ਸੀ ਇਹਨਾਂ ਨੇ?
ਬੰਦੇ ਛੱਡਤੇ ਸੀਗੇ।
ਕਿਹੜੀ ਤਰੀਕ ਦੀ ਗੱਲ ਹੈ ਜੀ ਇਹ?
ਇਹ ਇਕੱਤੀ ਤਰੀਕ ਦੀ।
ਇਕੱਤੀ ਜਨਵਰੀ?
ਇਕੱਤੀ ਇੱਕ।
ਇਕੱਤੀ ਜਨਵਰੀ।
ਹਾਂਜੀ ਹਾਂਜੀ।
ਇੱਕ ਉਸ ਉਸ ਦਿਨ ਦੀ ਘਟਨਾ ਹੈ।
ਹਾਂਜੀ ਹਾਂਜੀ।
ਤੇ ਉੱਥੋਂ ਬੰਦੇ ਛੱਡਤੇ ਇਹਨਾਂ ਨੇ?
ਬੰਦੇ ਛੱਡਤੇ।
ਕਾਰਵਾਈ ਨਹੀਂ ਕੀਤੀ?
ਨਾ, ਕਾਰਵਾਈ
ਫਿਰ ਦੁਬਾਰਾ ਹੁਣ ਕਾਰਵਾਈ ਕਿਵੇਂ ਹੋਈ ਹੈ?
ਕਾਰਵਾਈ ਹੋਈ ਹੈ ਵੀ ਜਦੋਂ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ, ਤਾਂ ਉਸ ਤੋਂ ਬਾਅਦ ਮੈਂ ਤਿਰਪੜੀ ਥਾਣੇ ਆ ਕੇ ਦਰਖਾਸਤ ਦਿੱਤੀ ਆ, ਫਿਰ ਤਿਰਪੜੀ ਵਾਲਿਆਂ ਨੇ ਮੇਰੀ ਗੱਲ ਸੁਣੀ ਆ।
ਹੂੰ। ਹੂੰ। ਹੁਣ ਪਰਚਾ ਹੋ ਗਿਆ ਉਹਨਾਂ ਤੇ?
ਹੁਣ ਪਰਚਾ ਹੋ ਗਿਆ।
ਪਰ ਪਰਚਾ ਕਿਤੇ ਕਿਤੇ ਹੋਇਆ ਹੁਣ?
ਪਰਚਾ ਤਿੰਨ ਜਣੇ ਤੇ ਹੋਇਆ, ਦੋ ਜਨਾਨੀਆਂ, ਇੱਕ ਬੰਦਾ, ਜਿਹਨੇ ਮੇਰੀ ਕੁੱਟਮਾਰ ਕਰੀ।
ਹੂੰ।
ਉਸ ਤੋਂ ਬਾਅਦ ਮੈਂ ਅੱਜ ਦਰਖਾਸਤਾਂ ਪਾਈਆਂ ਵੀ ਇਹ ਅਠਾਰਾਂ ਵੀਹ ਬੰਦੇ ਆ ਜਿਨ੍ਹਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ ਆ।
ਉਹਨਾਂ ਤੇ ਵੀ ਕਾਰਵਾਈ ਚਾਹੁੰਦੇ ਹੋ?
ਹਾਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅਮਨਦੀਪ ਮੇਨ ਆ ਜਿਹੜਾ ਮੁਨਸ਼ੀ ਥਾਣੇ ਬਖਸ਼ਲ ਦਾ, ਉਹਨੇ ਉਹਨੇ ਸਾਰੀ ਵੀਡੀਓ ਵਾਇਰਲ ਕਰਾਈ ਆ ਮੇਰੇ ਨਾਲ ਲਾਗ ਕਰਕੇ।
ਠੀਕ ਹੈ ਜੀ। ਠੀਕ ਠੀਕ ਹੈ।